ਚਾਹੀਦਾ। ਤੂੰ ਕਹਿੰਦਾ ਤੈਨੂੰ ਖਾਣੇ ਕਿਹੜੇ ਨੇ ਕਿਹਾ ਹੋਏ? ਕਿਹੜਾ ਨੇ ਕਿਹਾ ਤੁਹਾਨੂੰ ਓਏ? ਹੈਂ, ਕੀ ਕਹਿੰਦਾ ਤੂੰ? ਮੈਂ ਤਾਂ ਮੇਰੀ ਚੁੱਕ ਚੁੱਕ ਮਾਂ ਖਾ ਫੜ ਫੜ ਮਾਂ
ਟੂਣਾ ਕਰਨ ਦਾ ਕੋਈ ਫਾਇਦਾ ਹੁੰਦਾ ਹੋਵੇ, ਇਹ ਤਾਂ ਪਤਾ ਨਹੀਂ, ਪਰ ਨੁਕਸਾਨ ਜ਼ਰੂਰ ਹੋ ਸਕਦਾ ਹੈ। ਹਲਕਾ ਮਹਿਤਾ ਦੇ ਰਹਿਣ ਵਾਲੇ ਦੋ ਵਿਅਕਤੀਆਂ ਨੂੰ ਟੂਣਾ ਕਰਨਾ ਉਸ ਵੇਲੇ ਭਾਰੀ ਪੈ ਗਿਆ, ਜਦ ਲੋਕਾਂ ਨੇ ਮੌਕੇ ਤੇ ਹੀ ਫੜ ਕੇ ਉਹਨਾਂ ਦੀ ਖੂਬ ਭੁਗਤ ਸਵਾਰੀ। ਇੱਕ ਕਹਾਵਤ ਹੈ ਨਾ ਕਿ ਨਾਲੇ ਸੌ ਛਿੱਤਰ ਖਾਧੇ ਤੇ ਨਾਲ ਗੰਢੇ, ਪਰ ਇੱਥੇ ਟੂਣਾ ਕਰਨ ਵਾਲਿਆਂ ਨੂੰ ਛਿੱਤਰਾਂ ਦੇ ਨਾਲ ਮਾਂਹ ਖਾਣ ਲਈ ਮਜਬੂਰ ਹੋਣਾ ਪਿਆ। ਇਹ ਵੀਡੀਓ ਦੇਖ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ।
ਫੜ ਖਾ ਮਾਂ ਖਾ। ਥੱਲੇ ਵੀ ਥੱਲੇ ਥੱਲੇ ਤੂੰ ਮੇਰਾ ਨਾਮ ਨਹੀਂ ਪੁੱਟ ਸਕਦਾ। ਥੱਲੇ ਬੈ ਬੈ ਥੱਲੇ, ਖਾ ਮਾਂ ਖਾ। ਚੱਲ ਕੋਈ ਨਹੀਂ ਮੈਂ ਭਰਾ ਨਹੀਂ ਮਾਂ ਖਾਣ ਦੇ, ਖਾ ਮਾਂ। ਨਾਰੀਅਲ ਤੋੜ ਖਾਓ। ਅੱਜ ਆ ਤੂੰ ਕਾ ਸ਼ਰਾਬ ਪੀ ਹੋਈ ਪੀ ਪੀ ਆ ਵੀ ਅੱਛਾ ਅਸਰ ਕਰੂਗੀ। ਹਾਂ, ਛੇਤੀ ਕਰੋ। ਚੱਲ ਚੱਲ ਮਾਂ ਖਾ ਮਾਂ ਖਾਓ। ਖਾ ਖਾ ਖਾ। ਹੁਣ ਜਾ ਜਾ ਕਰੋ ਬਾਬੇ ਜਿਹੜੇ ਨੇ ਤੁਹਾਨੂੰ ਖਿਲਾਇਆ।
ਨਾ ਲੈ ਕੇ ਖਾ ਜਾਓ ਉਹਦਾ ਖਾਂ, ਇੰਨੀ ਸ਼ਕਤੀ ਮਾਂ ਨਹੀਂ ਖਵਾਉਂਦਾ।
ਖਾਓ ਖਾਓ ਕਰਨੀ ਆ ਬਾਬਾ ਸੇਵਾ ਹੁੰਦੀ ਤੁਹਾਡੀ, ਸੇਵਾ ਹੁੰਦੀ ਕਰਨੀ ਆ। ਖਾ ਨਹੀਂ ਘਰ ਨਹੀਂ, ਇਹ ਘਰ ਹੀ ਖਾਣੇ ਨਹੀਂ ਖਾਣਾ ਨੂੰ ਨਹੀਂ ਖਾ ਖਾ ਯਾਰ ਖਾਣਾ ਨੂੰ
ਕਿਹੜੀ ਗੱਲ ਨੱਪਣ ਕਿਹੜੀ ਗੱਲੋਂ ਲੱਗੇ ਸੀ?
ਸਾਰਾ ਮੋਟਾ ਨੂੰ ਠੀਕ ਥੱਲੇ ਥੱਲੇ ਖਾ ਖਾਓ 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 ਖਾਓ। ਅੱਜ ਚਾਬੀਆਂ ਕੱਪੂ ਨੂੰ ਤੁਹਾਨੂੰ ਵੀ ਤੁਹਾਡੇ ਬਾਬੇ ਨੂੰ ਜਾਣਾ ਤੁਹਾਨੂੰ
ਓਏ ਅੱਖ ਕੱਢ ਇਹਨੂੰ ਬਾਹਰ ਕੱਢ, ਕੱਢ ਇਹਨੂੰ ਛੇਲਣਾ ਵਾ। ਆ ਮੌਲੀ ਦੋਵੇਂ ਗੁੱਟ ਤੇ ਬੰਨੋ ਲਾ ਕੇ ਬੰਨੋ, ਦੋਵਾਂ ਦੋਵਾਂ ਗੁੱਟਾਂ ਤੇ ਬੰਨੋ ਆਪਣੇ।
ਜੱਟ ਦੇ ਬੰਨ ਬੰਨ ਬਾਪ ਆਪਣੇ ਆਪੋ ਆਪਣੇ ਬੰਨ ਹੋਗੇ
ਤੈਨੂੰ ਦੱਸਦਾ ਕਿੱਦਾਂ ਤੋੜਨਾ, ਉਦਾਂ ਤੋੜਨਾ ਏ।
ਮੌਲੀਆਂ ਗੁੱਟਾਂ ਮੈਨੂੰ ਮੌਲੀਆਂ ਛੇਤੀ ਕਰੋ। ਸ਼ਾਬਾਸ਼ ਸ਼ਾਬਾਸ਼ ਪੁੱਤ ਸ਼ਾਬਾਸ਼। ਤੁਹਾਡੇ ਤੇ ਬਾਬਾ ਮਿਹਰ ਹੋਇਆ, ਤੁਹਾਡੇ ਤੇ ਬਾਬਾ ਮਿਹਰ ਹੋਇਆ ਵਾ। ਜਿਹੜੀ ਤੁਹਾਡੀ
ਬਾਬਾ ਤੁਹਾਨੂੰ ਹੁਣ ਟੱਕਰਿਆ ਤੇ ਬਾਬਾ ਜੀ ਟੱਕਰ ਗਏ ਉਹਨਾਂ ਨੂੰ।
ਸੇਵਾ ਦੇ ਨਾ ਬਾਬਾ ਮਿਹਰ ਹੋਇਆ ਵਾ ਤੁਹਾਡੇ ਕੋਲ। ਬਾਬਾ ਨੂੰ ਨਿਕਲਿਆ ਤੇਰਾ ਆ ਗਿਆ, ਬਾਬਾ ਆ ਗਿਆ ਨਾਲੇ ਤੁਹਾਡੇ ਕੰਨੇ ਵੱਟ
ਇਹ ਕਸਰ ਕਿਹੜੀ ਹੈ ਉਹਨਾਂ ਨੂੰ ਭਾਜੀ?
ਕਸਰ ਕਿਹੜੀ ਭਾਈ ਤੁਹਾਨੂੰ? ਕਸਰ ਕਿਹੜੀ? ਕਸਰ ਕਿਹੜੀ?
ਤੁਸੀਂ ਪਿਓ ਪਤਾ ਜੀ ਦੋਵੇਂ ਓਏ?
ਕਸਰ ਕਿਹੜੀ?
ਹੈਂ? ਨਹੀਂ ਨਹੀਂ ਘਟਿਆ
ਘਟ ਗਿਆ ਵੜਿਆ ਕਿ ਗਿਆ
ਹੋਇਆ ਇੱਕ ਸੌ ਵੀਹ ਅੱਸੀ
ਹੋਇਆ? ਠੀਕ ਠੀਕ ਹੋਇਆ ਜੀ। ਹੋਰ ਫੜੋ।
ਕੀ ਹੁੰਦਾ ਵਾ? ਬਾਬਾ ਜੀ ਆਉਣ ਲੱਗੇ ਬਾਹਰ ਹੁਣ।
ਬਾਬਾ ਜੀ ਆਈ ਨੀ ਬਾਹਰ।
ਮੇਰੀ ਥਾਲੀ ਚ ਦੇ ਇੱਥੇ ਨੱਪਣ। ਹਾਂ, ਸਭ ਕੁਝ।
ਪਾਣੀ ਦੀ ਤਾਂ ਸਾਫ਼ ਕਰ ਦੇ ਓਏ ਲਾਲੀ।